ਸ਼ੁਕਰ ਹੈ ਸੱਚੇ ਪਰਮਾਤਮਾ ਦਾ, ਅੱਜ ਇੱਕ ਐਸੀ ਪਾਰਟੀ ਜਾਂ ਇੱਕ ਐਸੀ ਕਮੇਟੀ ਹੋਂਦ 'ਚ ਆਈ ਆ ਜਿਨ੍ਹਾਂ ਨੇ ਪਬਲਿਕ ਦੀ ਪ੍ਰੋਬਲਮ ਸੁਣਨ ਲਈ ਉਪਰਾਲਾ ਕੀਤਾ। ਪ੍ਰੋਬਲਮ ਤਕਰੀਬਨ ਤਕਰੀਬਨ ਸਾਰੇ ਭਰਾਵਾਂ ਨੇ ਦੱਸਤੀ ਹੈ। ਸਾਡੀ ਜੋ ਮੇਨ ਪ੍ਰੋਬਲਮ ਹੈ, ਬਾਜ਼ਾਰ ਦੇ ਵਿੱਚ ਗੱਡੀਆਂ ਖੜ੍ਹੀਆਂ ਹੋਣ ਦੀ ਆ। ਉਹ ਕਈ ਵਾਰ ਅਸੀਂ ਦੱਸ ਚੁੱਕੇ ਹਾਂ, ਕੋਈ ਵੀ ਭਰਾ ਆ ਕੇ ਗੱਡੀ ਖੜ੍ਹੀ ਕਰਦਾ, ਉੱਥੇ ਗੱਡੀ ਜੰਮੀ ਰਹਿੰਦੀ ਆ। ਦੋ ਤੋਂ ਤਿੰਨ ਤਿੰਨ ਦਿਨ ਗੱਡੀ ਖੜ੍ਹੀ ਰਹਿੰਦੀ ਆ, ਉਹ ਗੱਡੀ ਚੱਕੀ ਨਹੀਂ ਜਾਂਦੀ। ਹੁਣ ਵੀ
ਜਿਹੜੇ ਅਗਰਵਾਲ ਦੁਕਾਨ ਤੋਂ ਲੈ ਕੇ ਪਿੱਛੇ ਵਾਲਾ ਬਾਜ਼ਾਰ ਆ, ਨਾ ਤਾਂ ਉੱਥੇ ਸਾਡੇ ਕੋਈ ਸਫਾਈ ਵਾਲਾ ਚੱਜ ਨਾਲ ਆਉਂਦਾ, ਨਾ ਕੋਈ ਫੌਗਿੰਗ ਕਰਨ ਆਉਂਦਾ। ਬਾਰ-ਬਾਰ ਸਾਨੂੰ ਕਮੇਟੀ ਦਫ਼ਤਰ ਫੋਨ ਕਰਕੇ ਸੱਦਣਾ ਪੈਂਦਾ ਹੈ।
ਅਸੀਂ ਰੋਜ਼ ਉਹਨਾਂ ਦੇ ਮੂੰਹ ਮੱਥੇ ਲੱਗਣਾ ਹੈ। ਉਹਨਾਂ ਨੂੰ ਅਸੀਂ ਨਹੀਂ ਕਹਿ ਸਕਦੇ ਤੁਸੀਂ ਵਧੀਆ ਨਹੀਂ ਸਫਾਈ ਕਰਦੇ। ਮੈਂ ਹਾਲਾਂਕਿ ਉਹਨੂੰ ਕਹਿ ਦਿੱਤਾ ਕਿ ਕਾਕਾ, 2 ਮਹੀਨੇ ਹੋ ਗਏ ਆ ਸਫਾਈ ਕੀਤੀ ਨੂੰ। ਹਾਂਜੀ, ਹਾਂਜੀ, ਹਾਂਜੀ। ਤੁਸੀਂ ਤਾਂ ਉਹਨਾਂ ਦੇ ਰੋਜ਼, ਉਹਨਾਂ ਨੇ ਤਾਂ ਉਲਟਾ ਤੁਹਾਡੇ ਮੂਹਰੇ ਗੰਦ ਪਾ ਕੇ ਚਲੇ ਜਾਣਾ ਆ ਪਿਆ।
ਛੋਟੀ ਬੇਨਤੀ ਹੈ ਕਿ ਬਾਜ਼ਾਰ ਦੇ ਵਿੱਚ ਨਾ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਤੇ ਪਲੀਜ਼ ਜਰਾ ਇਹਦੇ ਵੱਲ ਧਿਆਨ ਦਿੱਤਾ ਜਾਵੇ, ਠੀਕ ਹੈ ਜੀ। ਤੇ ਬਾਜ਼ਾਰ ਨੂੰ ਵੀ ਜਿਸ ਤਰ੍ਹਾਂ ਬਾਹਰੋਂ ਲੋਕ ਵੀ ਆਉਂਦੇ ਆ, ਕਸਟਮਰ।
ਬਹੁਤ ਧੰਨਵਾਦ ਵੈਦ ਸਾਹਿਬ ਦਾ। ਮੈਂ ਬੇਨਤੀ ਕਰਾਂਗਾ, ਅਗਰਵਾਲ ਸਾਹਿਬ ਆਓ।
ਸੇਮ ਹੈ ਜੀ।
ਹਾਂਜੀ।
ਬਾਕੀ ਪ੍ਰੋਬਲਮ ਸੇਮ।
ਠੀਕ
ਨਹੀਂ ਹੈ।
ਜੀ। ਹਾਂਜੀ, ਵਰਮਾ ਜੀ, ਵਿਪਨ ਜੀ, ਸੁਰਿੰਦਰ ਬਿੱਟੂ ਜੀ, ਹਾਂਜੀ, ਨਈਅਰ ਸਾਹਿਬ, ਸੁਰਿੰਦਰ ਆ ਜਾਓ ਜੀ। ਸੁਰਿੰਦਰ ਭਾਈ ਤੁਸੀਂ ਆ।
ਪਰਮ ਸਤਿਕਾਰਯੋਗ ਪ੍ਰਧਾਨ ਜੀ ਜੱਖੂ ਸਾਹਿਬ ਔਰ ਮੈਂਬਰਾਂ ਕਮੇਟੀ ਸੰਦੀਪ ਜੀ, ਸ਼ੁਕਰ ਹੈ ਸੱਚੇ ਪਰਮਾਤਮਾ ਦਾ, ਅੱਜ ਇੱਕ ਐਸੀ ਪਾਰਟੀ ਜਾਂ ਇੱਕ ਐਸੀ ਕਮੇਟੀ ਹੋਂਦ 'ਚ ਆਈ ਆ ਜਿਨ੍ਹਾਂ ਨੇ ਪਬਲਿਕ ਦੀ ਪ੍ਰੋਬਲਮ ਸੁਣਨ ਲਈ ਉਪਰਾਲਾ ਕੀਤਾ। ਪ੍ਰੋਬਲਮ ਤਕਰੀਬਨ ਤਕਰੀਬਨ ਸਾਰੇ ਭਰਾਵਾਂ ਨੇ ਦੱਸਤੀ ਹੈ। ਸਾਡੀ ਜੋ ਮੇਨ ਪ੍ਰੋਬਲਮ ਹੈ, ਬਾਜ਼ਾਰ ਦੇ ਵਿੱਚ ਗੱਡੀਆਂ ਖੜ੍ਹੀਆਂ ਹੋਣ ਦੀ ਆ। ਉਹ ਕਈ ਵਾਰ ਅਸੀਂ ਦੱਸ ਚੁੱਕੇ ਹਾਂ, ਕੋਈ ਵੀ ਭਰਾ ਆ ਕੇ ਗੱਡੀ ਖੜ੍ਹੀ ਕਰਦਾ, ਉੱਥੇ ਗੱਡੀ ਜੰਮੀ ਰਹਿੰਦੀ ਆ। ਦੋ ਤੋਂ ਤਿੰਨ ਤਿੰਨ ਦਿਨ ਗੱਡੀ ਖੜ੍ਹੀ ਰਹਿੰਦੀ ਆ, ਉਹ ਗੱਡੀ ਚੱਕੀ ਨਹੀਂ ਜਾਂਦੀ। ਹੁਣ ਵੀ ਤੁਸੀਂ ਆ ਕੇ ਦੇਖ ਸਕਦੇ ਆ, ਤਿੰਨ ਜਾਂ ਚਾਰ ਗੱਡੀਆਂ ਖੜ੍ਹੀਆਂ ਔਰ ਸਾਰਾ ਕੂੜਾ ਉਹਨਾਂ ਗੱਡੀਆਂ ਦੇ ਥੱਲੇ ਪਿਆ। ਕਮੇਟੀ ਵਾਲੇ ਵੀ ਸੱਚੇ ਆ ਕਿ ਅਸੀਂ ਕਿੱਥੇ ਸਿੱਟੀਏ, ਕਿੱਦਾਂ ਝਾੜੂ ਫੇਰੀਏ ਇਹਦੇ ਥੱਲੇ। ਇਸ ਲਈ ਇਹ ਸਭ ਤੋਂ ਵੱਡੀ ਪ੍ਰੋਬਲਮ ਆ, ਜਿਹੜੀਆਂ ਪੱਕੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ, ਇਹਨਾਂ ਦੇ ਬਾਰੇ ਮਸਲਾ ਹੱਲ ਕੀਤਾ ਜਾਵੇ ਔਰ ਇਹਦਾ ਕੋਈ ਸੋਲੂਸ਼ਨ ਲੱਭਿਆ ਜਾਵੇ। ਜਾਂ ਤੇ ਲੋਕ ਰਾਤ ਨੂੰ ਖੜ੍ਹੀਆਂ ਕਰ ਲੈਣ, ਸਵੇਰੇ ਚੱਕ ਲੈਣ, ਚੌਂਕ ਤਾਂ ਪੱਧਰਾ ਹੋਵੇ। ਥਰਡ ਪਰਸਨ ਨੇ, ਬਾਹਰਲੇ ਬੰਦੇ ਨੇ ਤਾਂ ਆਉਣਾ, ਉਹਨੇ ਆਪਣੀ ਸ਼ਾਪਿੰਗ ਕਰਨੀ ਆ, ਉਹ ਘੰਟਾ ਰੁਕੇ, 2 ਘੰਟੇ ਰੁਕੇ, ਉਹ ਰੁਕਦਾ ਨਹੀਂ।
ਜਿਹੜਾ ਪੱਕੀ ਗੱਡੀ ਖੜੀ ਕਰਦੇ ਨੇ, ਉਹ ਦੁਕਾਨਦਾਰਾਂ ਵਾਸਤੇ ਪ੍ਰੋਬਲਮ ਹੁੰਦੀ ਹੈ। ਇੱਕ ਪ੍ਰੋਬਲਮ ਸਾਡੀ ਇਹ ਆ ਕਿ ਦਰਵਾਜ਼ੇ ਤੋਂ ਲੈ ਕੇ ਨੀਲੋਵਾਲ ਦੇ ਚੌਂਕ ਦੇ ਵਿੱਚ ਇੱਕ ਐਸਾ ਚੌਂਕ ਆ ਜਿੱਥੇ ਕੋਈ ਬਹਿਣ ਵਾਸਤੇ ਬੈਂਚ ਨਹੀਂ। ਇਹ ਰੱਖਿਆ ਜਾਵੇ, ਇਹ ਨਾ ਦੇਖਿਆ ਜਾਵੇ ਉੱਥੇ ਰੇਹੜੀ ਖੜਦੀ ਕਿੱਥੇ ਲਾਈਏ, ਇਹ ਸੋਚਣਾ ਕਮੇਟੀ ਦਾ ਕੰਮ। ਨਾ ਪਾਣੀ ਦੀ ਕੋਈ ਟੂਟੀ ਹੈ ਨੀਲੋਵਾਲ ਦੇ ਚੌਂਕ 'ਚ ਤੇ ਨਾ ਹੀ ਹੈ ਬੈਂਚ। ਜਦਕਿ ਆਮ ਚੌਕਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੈਂਚ ਬੈਠਣ ਵਾਸਤੇ ਬੈਠੇ ਆ, ਕੋਈ ਬੈਂਚ ਨਹੀਂ। ਸਟੀਲ ਦਾ ਜੋ ਹੈਗਾ ਪੱਥਰ ਦੇ ਲੱਗਦੇ ਆ, ਉਹ ਲਾਏ ਜਾਣ। ਹੋਰ ਪ੍ਰੋਬਲਮ ਕੈਂਪ ਸਾਹਿਬ ਨੇ ਬਾਜ਼ਾਰ ਦੁਕਾਨਦਾਰਾਂ ਦੀ ਦੱਸੀ ਹੈ ਖੁੱਲ੍ਹ ਕੇ, ਅਸੀਂ ਉਹਦੇ ਨਾਲ ਫੁੱਲ ਪਰਸੈਂਟ ਕਾਮਯਾਬ ਹਾਂ, ਉਹਨਾਂ ਰਜ਼ਾਮੰਦ ਹਾਂ, ਉਹ ਹੱਲ ਕੀਤੇ ਜਾਣ। ਮੇਜਰ ਪ੍ਰੋਬਲਮ ਜਿਹੜੀ ਸਾਡੀਆਂ ਗੱਡੀਆਂ ਦੀ ਆ। ਤੇ ਬਾਕੀ ਇਹ ਤੁਸੀਂ ਉਪਰਾਲਾ ਕੀਤਾ, ਇਸ ਉਪਰਾਲੇ ਤੇ ਥੋੜ੍ਹਾ ਜਿਹਾ ਹੱਲ ਵੀ ਇਹਦਾ ਜ਼ਰੂਰ ਕੀਤਾ ਜਾਵੇ, ਇਹ ਨਾ ਹੋਵੇ ਵੀ ਬਸ ਸੁਣ ਲਿਆ ਤੇ ਗਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਨਈਅਰ ਫੈਮਿਲੀ ਜਿਨ੍ਹਾਂ ਦੀ ਵੀ ਕੋਈ ਸਮੱਸਿਆ ਸੀ ਉਹ ਆਣ ਕੇ ਸਾਡੇ ਨਾਲ ਡਿਸਕਸ ਕਰਨਾ। ਆ ਜਾਓ, ਇੱਕ ਕੋਈ ਇੱਕ ਜਣਾ ਆ ਜਾਓ। ਆ ਜਾਓ ਗੁਪਤਾ ਜੀ।
ਕਿੱਦਾਂ ਹਾਲ ਭਾਜੀ? ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਭਾਜੀ, ਉਹ ਜਿਹੜੀ ਆਪਣੀ ਜਠੇਰਿਆਂ ਵਾਲੀ ਜਿਹੜੀ ਹੈ ਨਾ ਜਗ੍ਹਾ ਆ, ਉਹਦੇ ਵਿੱਚ ਜਿਹੜੀ ਹੱਡਾ ਰੋੜੀ ਸੀ ਪਹਿਲਾਂ, ਹੁਣ ਉਹਨੂੰ ਹਟਾ ਕੇ ਡੰਪ ਦੀ ਰਿਕੁਆਇਰਮੈਂਟ ਜਿਹੜੀ ਆਈ ਹੋਈ ਆ ਸ਼ਾਇਦ ਮੈਨੂੰ ਲੱਗਦਾ, ਤੇ ਉਹਨੂੰ ਸਮੱਸਿਆ ਨੂੰ ਦੂਰ ਕੀਤਾ ਜਾਵੇ, ਸਾਡੀ ਬੇਨਤੀ ਆ, ਕਿਉਂਕਿ ਉਹਦੇ ਲਾਗੇ ਸਾਡੀ ਜਗ੍ਹਾ ਆ ਤੇ ਮੈਨੂੰ ਲੱਗਦਾ ਜਗ੍ਹਾ ਦੇ ਲਾਗੇ ਇਹੋ ਜਿਹੀਆਂ ਚੀਜ਼ਾਂ ਨਾ ਆਉਣ ਤਾਂ ਜ਼ਿਆਦਾ ਚੰਗਾ ਆ। ਬਾਕੀ ਜੇਕਰ ਤੁਸੀਂ ਆਪਣੇ ਸੁਝਾਅ ਦੇਣਾ ਚਾਹੋ ਤਾਂ ਦੇ ਸਕਦੇ।
ਉੱਥੇ ਕਰਾਂਗੇ ਆਉਣ ਵਾਲੇ ਵਰਕਿੰਗ ਡੇ 'ਚ ਤੁਸੀਂ ਪ੍ਰੋਗਰਾਮ ਬਣਾ ਕੇ ਉੱਥੇ ਆ ਜਾਓ। ਧੰਨਵਾਦ। ਮੈਂ ਬੇਨਤੀ ਕਰਾਂਗਾ ਹੋਰ ਅੱਗੇ ਕੋਈ ਵੀ ਆ ਜਾਓ ਜੀ, ਆ ਜਾਓ। ਗੁਰਪ੍ਰੀਤ ਜੀ ਤੁਸੀਂ, ਮੈਂ ਵੀ ਇੱਕ ਮਿੰਟ, ਮੈਂ ਬੇਨਤੀ ਕਰਾਂਗਾ ਕਿ ਜਿਹੜੇ ਬੰਦੇ ਥੋੜ੍ਹੀ ਬਾਹਲੀਆਂ ਆਪਣੀਆਂ ਗੱਲਾਂ ਕਰਦੇ ਆ, ਉਹ ਆਪਾਂ ਧਿਆਨ ਦੇ ਦਈਏ ਇਹਨਾਂ ਵੱਲ ਆਪਾਂ, ਤਾਂ ਕਿ ਤੁਸੀਂ ਸਾਰੇ ਜਲਦੀ ਵਿਹਲੇ ਹੋ ਜਾਓ ਤਾਂ ਆਪਣੇ ਆਪਣੇ ਕੰਮਾਂ ਦੇ ਲੱਗੋ। ਹਾਂਜੀ ਬਾਈ।
ਮੇਰੇ ਆਏ ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਭਾਈ, ਸਾਡੀ ਇੱਕੋ ਹੀ ਸਮੱਸਿਆ ਆ, ਅਸੀਂ ਹਰ ਵਾਰ ਕਮੇਟੀ ਨੂੰ ਵੀ।
ਤੁਸੀਂ ਨਾਂ ਦੱਸਿਓ ਆਪਣਾ।
ਹਾਂ, ਮੇਰਾ ਨਾਮ ਅਰੁਣ ਕੁਮਾਰ ਜੀ।
ਹਾਂਜੀ,
ਜਿਹੜੇ ਅਗਰਵਾਲ ਦੁਕਾਨ ਤੋਂ ਲੈ ਕੇ ਪਿੱਛੇ,
ਇੱਥੇ ਬੋਲੋ ਤੁਸੀਂ, ਸਾਨੂੰ ਸੁਣ ਜਾਣਾ। ਹਾਂ,
ਓਕੇ, ਜਿਹੜੇ ਅਗਰਵਾਲ ਦੁਕਾਨ ਤੋਂ ਲੈ ਕੇ ਪਿੱਛੇ ਵਾਲਾ ਬਾਜ਼ਾਰ ਆ, ਨਾ ਤਾਂ ਉੱਥੇ ਸਾਡੇ ਕੋਈ ਸਫਾਈ ਵਾਲਾ ਚੱਜ ਨਾਲ ਆਉਂਦਾ, ਨਾ ਕੋਈ ਫੋਗਿੰਗ ਕਰਨ ਆਉਂਦਾ। ਬਾਰ-ਬਾਰ ਸਾਨੂੰ ਕਮੇਟੀ ਦਫ਼ਤਰ ਫੋਨ ਕਰਕੇ ਸੱਦਣਾ ਪੈਂਦਾ ਆ। ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇੱਕ ਦੋ ਲਾਈਟਾਂ ਰਹਿੰਦੀਆਂ, ਉਹ ਵੀ ਲਵਾਈਆਂ ਨੇ, ਪਰ ਮੇਨ ਮਸਲਾ ਸਫਾਈ ਦਾ ਆ, ਪਰ ਕੋਈ ਨਹੀਂ ਆਉਂਦਾ, ਬਾਰ-ਬਾਰ ਫੋਨ ਕਰਨਾ ਪੈਂਦਾ ਸਾਨੂੰ।
ਠੀਕ ਹੈ ਜੀ। ਤਰਸੇਮ ਲਾਲ ਗੁਪਤਾ ਜੀ।
ਬਸ ਠੀਕ ਹੈ ਜੀ।
ਨਹੀਂ, ਆਓ ਜੀ, ਆਓ।
ਜੋ ਨਹੀਂ, ਜੋ ਇਹਨਾਂ ਨੇ ਕਹਿਤਾ ਅਜੇ ਕੁਮਾਰ ਨੇ, ਬਾਕੀ ਸਾਰਿਆਂ ਨੇ ਸਮੱਸਿਆ ਦੱਸੀ ਹੈ, ਸਭ ਕੁਝ ਠੀਕ ਹੈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤਰਸੇਮ ਲਾਲ ਗੁਪਤਾ ਜੀ। ਮੈਂ ਪੰਕਜ ਜੀ ਨੂੰ ਬੇਨਤੀ ਕਰਾਂਗਾ ਕਿ ਅੱਗੇ ਆ ਜਾਓ। ਪੰਕਜ ਜੀ, ਆ ਜਾਓ।
ਹਾਂਜੀ ਗੁਰਨਾਮ ਜੀ।
ਇੱਥੇ ਆ ਜਾਓ, ਗਾਬਾ ਸਾਹਿਬ ਕੋਲ ਆ ਜਾਓ, ਲਾਗੇ ਕਰ ਲਓ, ਉਹ ਲਾਗੇ ਹੋ ਜਾਓ।
ਹਾਂਜੀ ਗੁਰਨਾਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਹ ਉਪਰਾਲਾ ਕੀਤਾ ਔਰ ਬਾਜ਼ਾਰ ਦੀਆਂ ਸਮੱਸਿਆ ਸੁਣੀਆਂ। ਬਾਕੀ ਸਾਡੇ ਬੰਦੇ ਨੇ ਸਾਰੀਆਂ ਸਮੱਸਿਆ ਦੱਸ ਦਿੱਤੀਆਂ, ਤੁਸੀਂ ਇਹਨਾਂ ਬਾਰੇ ਵਿਚਾਰ ਕਰੋ ਔਰ ਇਹਨਾਂ ਨੂੰ ਹੱਲ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਹ ਉਪਰਾਲਾ ਕੀਤਾ। ਅਜੇ ਕੁਮਾਰ ਉਹਨਾਂ ਨੇ ਸਾਰੀਆਂ ਸਮੱਸਿਆ ਤੁਹਾਨੂੰ ਦੱਸ ਦਿੱਤੀਆਂ, ਬਾਕੀ ਸਾਡੇ ਕੈਂਸ ਸਾਹਿਬ ਨੇ, ਗਾਬਾ ਸਾਹਿਬ ਨੇ ਸਮੱਸਿਆ ਸਾਰੀਆਂ ਦੱਸ ਦਿੱਤੀਆਂ, ਇਹਨਾਂ ਦਾ ਤੁਸੀਂ ਉਹਨੂੰ ਹੱਲ ਕਰੋ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਪ੍ਰਧਾਨ ਜੀ, ਇੱਕ ਨਾ ਛੋਟੀ ਇੱਕੋ ਹੀ ਗੱਲ ਹੈ ਬਸ,
Thank you. Mike ਤੇ ਆ ਜਾਓ, ਮਾਈਕ ਤੇ ਆ ਜਾਓ, ਮਾਈਕ ਤੇ ਆ ਜਾਓ, ਮਾਈਕ ਤੇ ਆ ਜਾਓ।
ਲੰਬੀ ਚੌੜੀ ਨਹੀਂ ਹੈਗੀ। ਇੱਕ ਜਿੱਦਾਂ ਤੁਸੀਂ ਨਾ ਸਫਾਈ ਕਰਮਚਾਰੀਆਂ ਨੂੰ ਤੁਸੀਂ ਭੇਜਦੇ ਆ ਰੀਸੈਂਟਲੀ ਇੱਕ ਵੀਕ ਦੇ ਵਿੱਚ ਪਿਛਲੇ 'ਚ, ਤੁਸੀਂ ਉਹਨਾਂ ਨੂੰ ਈਵਨ ਦਸਤਖਤ ਹੀ ਹੋ ਗਿਆ, ਤੁਹਾਡਾ ਉਹ ਨੰਬਰ ਲੈ ਗਏ ਜੀ, ਮੋਬਾਈਲ ਤੋਂ ਲੈ ਗਏ, ਤੁਹਾਡਾ ਨੰਬਰ ਲੈ ਗਏ ਸਫਾਈ ਵਾਸਤੇ। ਲੇਕਿਨ ਇਹ ਗਲਤ ਆ, ਉਹ ਅਸੀਂ ਰੋਜ਼ ਉਹਨਾਂ ਦੇ ਮੂੰਹ ਮੱਥੇ ਲੱਗਣਾ ਹੈ, ਉਹਨਾਂ ਨੂੰ ਅਸੀਂ ਨਹੀਂ ਕਹਿ ਸਕਦੇ ਤੁਸੀਂ ਵਧੀਆ ਨਹੀਂ ਸਫਾਈ ਕਰਦੇ। ਮੈਂ ਹਾਲਾਂਕਿ ਉਹਨੂੰ ਕਹਿ ਦਿੱਤਾ ਵੀ ਕਾਕਾ 2 ਮਹੀਨੇ ਹੋ ਗਏ ਆ ਸਫਾਈ ਕੀਤੀ ਨੂੰ। ਹਾਂਜੀ ਹਾਂਜੀ ਹਾਂਜੀ, ਤੁਸੀਂ ਤਾਂ ਉਹਨਾਂ ਦੇ ਰੋਜ਼, ਉਹਨਾਂ ਨੇ ਤਾਂ ਉਲਟਾ ਤੁਹਾਡੇ ਮੂਹਰੇ ਗੰਦ ਪਾ ਕੇ ਚਲੇ ਜਾਣਾ ਆ ਵੀ ਆਹ ਬੰਦਾ ਸਾਡੇ ਖਿਲਾਫ ਬੋਲਿਆ ਆ। ਤੁਸੀਂ ਆਪ ਇੱਦਾਂ ਦੀ ਕੋਈ ਪ੍ਰੀਕਾਸ਼ਨ ਲਈ ਕੋਈ ਇੱਦਾਂ ਦਾ ਰੱਖੋ ਬੰਦਾ ਵੀ ਜਿਹੜਾ ਉਹ ਜਿੱਦਾਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਨਾ ਵੀ ਰਾਜੇ ਸਰਵੇ ਕਰਦੇ ਹੁੰਦੇ ਸੀ ਵੀ ਕਿੱਥੇ ਸਫਾਈ ਹੋਈ ਕਿੱਥੇ ਨਹੀਂ, ਜਾਂ ਕੋਈ ਬੰਦਾ ਇੱਦਾਂ ਦਾ ਨੁਮਾਇੰਦਾ ਕਾਇਮ ਕਰੋ ਵੀ ਜਿਹੜਾ ਉਹ ਆਪ ਦੇਖ ਕੇ ਜਾਵੇ, ਨਾ ਤੁਸੀਂ ਸਾਨੂੰ ਪੁੱਛੋ ਨਾ ਅਗਲੇ ਨੂੰ ਪੁੱਛੋ, ਆਪ ਦੇਖ ਕੇ ਤਾਂ ਤੁਸੀਂ ਉਹਨੂੰ ਆਪ ਆਪਣੇ ਆਫਿਸ ਦੇ ਵਿੱਚ ਆਪ ਉਹਨੂੰ ਦੱਸੋ। Please, thank you.
ਹਾਂਜੀ, ਸੰਜੀਵ ਵਰਮਾ ਜੀ।
ਹਾਂਜੀ ਪ੍ਰਧਾਨ ਜੀ, ਇੱਕ ਛੋਟੀ ਬੇਨਤੀ ਹੈ ਕਿ ਬਾਜ਼ਾਰ ਦੇ ਵਿੱਚ ਨਾ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਤੇ ਪਲੀਜ਼ ਜਰਾ ਇਹਦੇ ਵੱਲ ਧਿਆਨ ਦਿੱਤਾ ਜਾਵੇ, ਠੀਕ ਹੈ ਜੀ। ਤੇ ਬਾਜ਼ਾਰ ਨੂੰ ਵੀ ਜਿਸ ਤਰ੍ਹਾਂ ਬਾਹਰੋਂ ਲੋਕ ਵੀ ਆਉਂਦੇ ਆ, ਕਸਟਮਰ ਆਉਂਦੇ ਆ, ਅਗਾਂਹ ਗਰਮੀਆਂ ਆ ਗਈਆਂ, ਤੇ ਮੇਰਾ ਤਾਂ ਇਹ ਸੁਝਾਅ ਹੈ ਕਿ ਤੁਸੀਂ ਬਾਜ਼ਾਰ ਦੇ ਇੱਕ ਪਾਣੀ ਦਾ ਅਰੇਂਜ ਕੀਤਾ ਜਾਵੇ। ਬਹੁਤ ਧੰਨਵਾਦ ਜੀ।
ਭਾਜੀ ਪਰਮਜੀਤ ਜੀ। ਇਸ ਤੋਂ ਅੱਗੇ ਅਮਨ, ਤੁਹਾਡੇ ਪਿੱਛੇ ਕੌਣ ਨੇ? ਹਾਂਜੀ ਬਾਈ ਜੀ, ਹਾਂਜੀ ਆ ਜਾਓ। ਹੋਰ ਆਪਣੇ ਨਰੇਸ਼ ਟਾਂਗੜੀ ਸਾਹਿਬ ਆ ਜਾਓ, ਦਿਓ ਦਰਸ਼ਨ। ਤੇ ਹੋਰ ਪਿੱਛੇ ਕੋਈ ਸਾਡਾ ਕੋਈ ਸਾਥੀ, ਕੋਈ ਟਾਹਲੀ ਬਾਜੀ ਕੋਈ ਗੱਲ ਕਰਨਾ ਚਾਹੋ? ਜੇਕਰ ਹੁਣ ਵੀ ਕੋਈ ਕਾਮਨ ਕਿਸੇ ਨੇ ਕੋਈ ਗੱਲ ਰੱਖਣੀ ਹੈ ਇਹਨਾਂ ਤੋਂ ਗੱਲਾਂ ਤੋਂ ਬਿਨਾਂ, ਤੇ ਤੁਸੀਂ ਸਮਾਂ ਲੈ ਸਕਦੇ ਆ, ਨਹੀਂ ਤਾਂ ਫਿਰ ਜਿੰਨੀਆਂ ਚੀਜ਼ਾਂ ਹੋ ਗਈਆਂ ਤੇ ਮੈਂ ਅਪਡੇਟ ਕਰ ਦਿੰਦਾ ਸਾਰਾ ਕੁਛ ਸਮੱਸਿਆਵਾਂ ਜਿਹੜੀਆਂ ਹੋਈਆਂ। ਰੱਖਣੀ ਕਿਸੇ ਨੇ ਸਮੱਸਿਆ? ਪੰਕਜ ਜੀ ਆਓ, ਆ ਜਾਓ।
ਹਾਂਜੀ, ਸਟ੍ਰੇ ਡੋਗਸ ਆ, ਉਹਨਾਂ ਬਾਰੇ ਥੋੜ੍ਹਾ ਜਿਹਾ ਕਿਸੇ ਨੂੰ ਕੈਂਪ ਲੱਗਿਆ ਜਾਵੇ ਕੋਈ ਉਹਦੀ ਰੋਕਥਾਮ ਲਈ।
ਕਾਹਦੇ ਵਾਸਤੇ?
ਸਟ੍ਰੇ ਡੋਗ ਜਿਹੜੇ ਅਵਾਰਾ ਕੁੱਤੇ ਆ, ਜਿੱਦਾਂ ਬੱਚਿਆਂ ਨੂੰ ਛੱਡਣ ਜਾਣਾ ਸਾਨੂੰ ਸਵੇਰੇ ਬੜੀ ਪ੍ਰੋਬਲਮ ਹੁੰਦੀ, ਕਈ ਵਾਰੀ ਅਸੀਂ ਨਹੀਂ ਵੀ ਜਾਣਾ ਹੁੰਦਾ ਨਾ ਤਾਂ ਬੱਚੇ ਇਕੱਲੇ ਨਹੀਂ ਜਾ ਸਕਦੇ।
ਓਕੇ।
ਅਤੇ ਇੱਕ ਵਾਚਮੈਨ ਜੇ ਕੋਈ ਹੋ ਜਾਵੇ ਜਿੱਦਾਂ ਬਾਜ਼ਾਰ 'ਚ ਜਾਂ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ, ਉਹਨਾਂ ਦਾ ਥੋੜ੍ਹਾ ਦੇਖਿਆ ਜਾਵੇ। ਬਸ, thank you.
ਬਸ 2-4 ਮਿੰਟ ਆਪਾਂ ਗੱਲਬਾਤ ਛੱਡ ਕੇ ਤਾਂ ਆਪਾਂ ਕਰੀਏ ਸਮਾਪਤੀ। ਅੱਛਾ, ਜਿਹੜੀਆਂ ਸਮੱਸਿਆਵਾਂ ਤਕਰੀਬਨ ਤੁਸੀਂ ਬੋਲੀਆਂ ਨੇ, ਉਹਦੇ ਵਿੱਚ ਲਗਭਗ ਕਾਫੀ ਚੀਜ਼ਾਂ ਜਿਹੜੀਆਂ ਉਹ ਗੱਲ ਇਹ ਸੀ ਵੀ ਸਾਡੇ ਇਕੱਲੇ ਇਕੱਲੇ ਦੇ ਧਿਆਨ 'ਚ ਕੋਈ ਨਾ ਕੋਈ ਜਦੋਂ ਰਜਿੰਦਰ ਸਿੰਘ ਆਉਂਦਾ ਸੀ ਜਾਂ ਮੈਂ ਆਉਂਦਾ ਸੀਗਾ ਤੇ ਉਹ ਹੁੰਦੀ ਰਹਿੰਦੀ ਸੀਗੀ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।